ਆਹ ਤਾਂ ਖੋਟੀ ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਕੀ ਬਤ ਪਿਆਰੇ ਖਲਸਾ ਜੀ ਬਹੁਤ ਵਡਭਾਡੇ ਗੁਰੂ ਮਹਾਰਾਜ ਦੀ ਲੀਕੀ ਗੋਦ ਅਜ ਬੈਠ ਕੇ ਗੁਰੂ ਦੀ ਬਾਣੀ ਜਦਾਂ ਉਹ ਕਰੋ ਦੀ ਸਾਰ ਉਹ ਗੁਰੂ ਮਹਾਰਾਜ ਦੀ ਲੀਕੀ ਗੋਦ ਅਜ ਬੈਠ ਕੇ ਗੁਰੂ ਦੀ ਬਾਣੀ ਨੂੰ ਦੇ ਧਿਆਨ ਜਿਹੜੇ ਆਪਣੇ ਹਿਰਦੇ ਵਿੱਚ ਵਸਾ ਲੈ ਆਪਣੇ ਜੀਵਨ ਨੂੰ ਸਫਲ ਬਣਾ ਰਹਿ ਸੰਤ ਮਹਾਂਪੁਰਖ ਬਾਬਾ ਜੀ ਬਾਬਾ ਸਤਾਨਾ ਜੀ ਦੇ ਸਤਾਨਾ ਦੇ ਛਕ ਸੰਗ ਦਾ ਹਾਜ਼ਰੀ ਭਰ ਰਹੀਆਂ ਬਹੁਤ ਬੜੇ ਭਾਗੇ ਆ ਪਿਆਰੇ ਖਲਸਾ ਜੀ ਸਾਡੇ ਗੁਰਮੁਖ ਪਿਆਰਿਆਂ ਗੁਰਸਿੱਖਾਂ ਵੱਲੋਂ ਪ੍ਰਬੰਧਕ ਜਨਾਂ ਵੱਲੋਂ ਬੇਨਤ ਬੇਨਤ ਮਾਜ ਗੱਪੇ ਹਾਜ਼ਰ ਹੋਏ ਨੇ ਸਤਿਗੁਰ ਕਿਰਪਾ ਕਰੇ ਖਜਾਨੇ ਬਹੁਤ ਸਿੱਖੀ ਦਾ ਨਾਮਦਾਨ ਰੋਇਸੇ ਸਾਹਮਣੇ ਬੈਠੇ ਸਾਡੇ ਜਸਦਰ ਸਾਹਿਬ ਉਹ ਆਪਣਾ ਨਾਮ ਨਹੀਂ ਦੱਸੋਗੇ ਉਹਨਾਂ ਨੂੰ ਬਹੁਤ ਸਾਰਾ ਮਾਣ ਆਇਆ ਸਤਿਗੁਰ ਕਿਰਪਾ ਕਰੇ ਸਾਡੇ ਬਹੁਤ ਹੀ ਮਾਨਯੋਗ ਸਰਦਾਰ ਲਖਵਿੰਦਰ ਸਿੰਘ ਜੀ ਮੰਡਰੀ ਵਾਲੇ ਪਿਆਰੇ ਖਾਲਸਾ ਜੀ ਉੱਤੇ ਟਾਈਮ ਦੇ ਅੱਗੇ ਨਵਾਜਦੇ ਨੇ ਉੱਥੇ ਬਹੁਤ ਸਾਰੀ ਮਾਇਆ ਦੇ ਅੱਗੇ ਨਵਾਜਦੇ ਨੇ ਸਤਿਗੁਰੂ ਕਿਰਪਾ ਕਰੇ ਖਦਾਨੇ ਪਰ ਪੂਰ ਸਿੱਖੀ ਦਾ ਨਾਮਦਾਨ ਬਖਸ਼ੇ ਬੀਬੀ ਪ੍ਰਗਾਸ ਹਾਲਸਾ ਕੰਮਾ ਬਲੋ ਵੀ ਬੇਨਤ ਮਾੜੇ ਗੱਪੇ ਹਾਜ਼ਰ ਹੋਏ ਨੇ ਸਤਿਗੁਰੂ ਕਿਰਪਾ ਕਰੇ ਔਰ ਸਮਾਜ ਦਾ ਬਿੰਦੀ-ਮਿੰਦੀ ਦਾ ਤੇ ਮੈਂ ਜਲਦੀ ਜਲਦੀ ਕਿਸਾਨਰ ਬਾਕੇ ਖਿਮਾ ਮੰਗ ਲੈਣੀ ਆ ਬੜੇ ਪਿਆਰ ਦੇ ਨਾਲ ਤੁਸੀਂ ਸਰਵਨ ਕਰ ਲਿਓ ਜੀ ਪਿਆਰੇ ਖਾਲਸਾ ਜਿਹੜੀ ਭੈਣ ਦੀ ਗੋਦ ਵਿੱਚ ਵੀ ਨਾ ਖੇਡਦਾ ਹੋਵੇ ਜੇ ਉਸ ਨੂੰ ਪੁੱਛਿਆ ਜਾਵੇ ਕਿ ਕੋਈ ਹਕੀ ਆ ਬੜਾ ਟਕਾ ਲਓ ਅੰਮ੍ਰਿਤਸਰ ਦੀ ਧਰਤੀ ਦੇ ਭਗਤ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਬਾਬਾ ਆਦਮ ਤੇ ਮਾਤਾ ਭੀਖਾ ਜਨਾ ਦੀ ਉਮਰ ਵਧੇਰੀ ਹੋ ਚੁੱਕੀ ਆ ਤੇ ਘਰ ਵਿੱਚ ਕੋਈ ਇਲਾਜ ਜਿੱਥੇ ਕਿੱਥੇ ਵੀ ਕੋਈ ਦਸ ਪਾਉਂਦਾ ਬੜੇ ਪੀਰਾਂ ਫਕੀਰਾਂ ਦੇ ਜਾ ਕੇ ਨੱਕ ਕੋਡੇ ਰਗੜੇ ਬੜੇ ਦੇਵੀਆਂ ਦੇਵਤੇ ਧਿਆਏ ਪਰ ਬਾਬਾ ਆਦਮ ਤੇ ਮਾਤਾ ਭੀਖਾ ਜੀ ਨੂੰ ਪੁੱਤਰ ਦੀ ਦਾਤ ਕਿਤੇ ਵੀ ਨਾ ਮਿਲੀ ਇੱਕ ਦਿਨ ਹਾਰ ਦੀ ਅੱਖ ਖੁੱਲ ਗਈ ਤੇ ਆ ਗਿਆ ਭਾਈਏ ਲੋਕੋ ਬੜੇ ਸਾਡੇ ਆ ਵੇਖ ਕਿੰਨੇ ਮਹਿਮਾਨੀਆਂ ਕੁਝ ਵੀ ਜੰਮਾਣੇ ਪਰ ਵੇ ਕਿੰਨੀ ਵੀ ਧਨ-ਦੌਲਤ ਆ ਕੁਝ ਜੰਗਾਂ ਨੇ ਲੱਗਦਾ ਜਨਾ ਤੱਕ ਘਰ ਵਿੱਚ ਪੁੱਤਰ ਦੀ ਦਾਤ ਨਾ ਹੁਜਾਰਾ ਕਰਨੇ ਖੇਵੇਂ ਕਿਸ ਗਵਾਜੀ ਚੀਜ਼ ਤੇ ਲੱਗੇ ਹੋ